ਤਿਆਰੀ ਤਾਂ ਸਾਰੀਆਂ ਪਾਰਟੀਆਂ ਦੀ ਹੁੰਦੀ ਹੈ ਅਸੀਂ ਜੋ ਜੋ ਵੀ ਪਾਰਟੀ ਫੈਸਲਾ ਕਰੂਗੀ ਜੋ ਹੁਕਮ ਲਾਊਗਾ ਤੇ ਪੂਰੀ ਗ੍ਰਿਹਤਾ ਨਾਲ ਅਸੀਂ ਲੜਾਈ ਲੜਾਂਗੇ ਖਾਸ ਹੀ ਆਮ ਤਾਂ ਹਈ ਨਹੀਂ ਉਹਦਾ ਖਾਸ ਆਦਮੀ ਪਾਰਟੀ ਉਹਦਾ ਨਾਮ ਬਦਲ ਜਾਣਾ ਚਾਹੀਦਾ ਆਪ ਨਹੀਂ ਖਾਸ ਕੇਐਸ ਖਾਸ ਹੋ ਜਾਊਗਾ ਖਾਸ ਆਦਮੀ ਪਾਰਟੀ ਕੇਪੀ ਸੋ ਇਸ ਕਰਕੇ ਹੁਣ ਮੰਤਰੀਆਂ ਤੋਂ ਬਿਨਾ ਜਾਂ ਦੂਜੀ ਪਾਰਟੀਆਂ ਤੋਂ ਦੇ ਪਗੋੜਿਆਂ ਤੋਂ ਬਿਨਾ ਤੇ ਕਲਾਕਾਰਾਂ ਤੋਂ ਬਿਨਾ ਉਹਨਾਂ ਨੂੰ ਕੋਈ ਨਹੀਂ ਦਿਖਿਆ ਜਿਹੜੇ ਵੌਲੰਟੀਅਰ ਦੀ ਗੱਲ ਕਰਦੇ ਸੀ ਉਹ ਆ ਕਿੱਥੇ ਗਿਆ ਵੌਲੰਟੀਅਰ ਅੱਜ ਜੋ ਵੌਲੰਟੀਅਰ ਦੀ ਗੱਲ ਹੀ ਛੱਡ ਗਏ ਵੀ ਸਾਡੇ ਦੇ ਵੌਲੰਟੀਅਰਾਂ ਨੂੰ ਅਸੀਂ ਕਰਾਂਗੇ ਆ ਭਗਵਾਨ ਸਿੰਘ ਮਾਨ ਜਦ ਐਮਪੀ ਸੀ ਵੀ ਉਹ ਕਦੇ ਕਿਸੇ ਤੋਂ ਅ ਵਿਚਾਰੇ ਕਿਸੇ ਮਿਸਤਰੀ ਤੋਂ ਕਿਸੇ ਦਿਹਾੜੀਦਾਰ ਤੋਂ ਨਹੀਂ ਪੱਥਰ ਖਵਾਉਂਦੇ ਹੁੰਦੇ ਸੀ ਜਦ ਦੇ ਮੁੱਖ ਮੰਤਰੀ ਬਣੇ ਉਸ ਤੋਂ ਬਾਅਦ ਤਾਂ ਕੋਈ ਨੂੰ ਦਿਹਾੜੀਦਾਰ ਨਹੀਂ ਦਿਖਿਆ ਕੋਈ ਮਿਸਤਰੀ ਨਹੀਂ ਦਿਖਿਆ ਕੀ ਇਹ ਸਿਰਫ ਸੱਤਾ ਹਾਸਲ ਕਰਨ ਵਾਸਤੇ ਪਖੰਡ ਸੀਗੇ ਕੀ ਇਹ ਸਿਰਫ ਇਹਦਾ ਜਵਾਬ ਤਾਂ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇਊਗੀ ਪਰ ਇੰਨਾ ਪਖੰਡ ਮੈਂ ਕਦੇ ਜ਼ਿੰਦਗੀ ਚ ਨਹੀਂ ਦੇਖਿਆ ਜਿੰਨਾ ਇਹਨਾਂ ਨੇ ਕੀਤਾ ਪੰਜਾਬ ਦੇ ਲੋਕਾਂ ਨਾਲ ਜੋ ਇਹਨਾਂ ਨੇ ਵੱਡਾ ਧੋਖਾ ਕੀਤਾ ਉਹਦਾ ਹਿਸਾਬ ਹੁਣ ਲੋਕ ਇੱਕ ਇੱਕ ਚੀਜ਼ ਦਾ ਹਿਸਾਬ ਇਹਨਾਂ ਤੋਂ ਲੈਣੀ ਹੈ ਹੁਣ ਤੁਰ ਮੈਂ ਤੁਹਾਨੂੰ ਸਾਡੀ ਪਾਰਟੀ ਦੀ ਗੱਲ ਕਰਦਾ ਸਾਨੂੰ ਹੋਰ ਬਥੇਰੀਆਂ ਪਾਰਟੀਆਂ ਨੇ ਕਿਹਾ ਵੀ ਸਾਡੇ ਵਿੱਚ ਆਓ ਅਸੀਂ ਕਹੇ ਅਸੀਂ ਹੋਰ ਕਿਸੇ ਚ ਰਲ ਨਹੀਂ ਸਕਦੇ ਸਾਨੂੰ ਆਮ ਆਦਮੀ ਪਾਰਟੀ ਨੇ ਵੀ ਆਫਰ ਦਿੱਤੀ ਪਿਛਲੇ ਚੋਣਾਂ ਚ ਵੀ ਤੁਸੀਂ ਤੁਹਾਨੂੰ ਇੰਨੀਆਂ ਸਿੱਟ ਟਿਕਟਾਂ ਦੇ ਦਿੰਨੇ ਆ ਸਾਡੇ 24 ਨਿਸ਼ਾਨ ਤੇ ਲੜੋ ਵੀ 3-4 ਸੀਟਾਂ 5 ਸੀਟਾਂ ਤੁਹਾਨੂੰ ਦੇ ਦਿੰਨੇ ਆ ਅਸੀਂ ਕਹਿੰਦੇ ਨਹੀਂ ਅਸੀਂ ਨਿਸ਼ਾਨ ਤਾਂ ਫਿਰ ਅਸੀਂ ਤੁਹਾਡੇ ਵਿੱਚ ਲੜਗੇ ਅਸੀਂ ਇੱਕ ਸਿਧਾਂਤਕ ਤੌਰ ਤੇ ਅਕਾਲੀ ਆ ਅਸੀਂ ਕਿਸੇ ਹੋਰ ਪਾਸੇ ਨਹੀਂ ਜਾ ਸਕਦੇ ਕਿਸੇ ਹੋਰ ਪਾਰਟੀ ਚ ਸਾਡਾ ਮਤਲਬ ਵੀ ਨਹੀਂ ਸਾਡੀ ਆਪਦੀ ਪਾਰਟੀ 'ਚ ਨਰਾਜ਼ਗੀ ਆ ਠੀਕ ਆ ਅਸੀਂ ਤਾਂ ਅੱਡਾ ਪਰ ਇਸ ਕਰਕੇ ਅੱਜ ਅਸੀਂ ਸ਼ਾਮਲ ਹੋਏ ਤਾਂ ਵੀ ਆਪਦੀ ਅਕਾਲੀ ਦਲ ਦੇ ਵਿੱਚ ਆ ਕਿਉਂਕਿ ਅਸੀਂ ਹੋਰ ਪਾਸੇ ਸੋਚ ਹੀ ਨਹੀਂ ਸਕਦੇ ਪਰ ਜਿਹੜੇ ਲੋਕ ਜਿਨ੍ਹਾਂ ਨੂੰ ਕੋਈ ਇਹ ਵਿਚਾਰਧਾਰਾ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਉਹ ਜਦ ਇਹ ਜੇ ਰੋਜ਼ ਪਾਰਟੀਆਂ ਬਦਲਦੇ ਆ ਤਾਂ ਲੋਕ ਉਸ ਨੂੰ ਪਸੰਦ ਨਹੀਂ ਕਰਦੇ ਲੋਕ ਉਹਨਾਂ ਨੂੰ ਚਾਹੇ ਚੁੱਪ ਨੇ ਪਰ ਉਹਨਾਂ ਦਾ ਮੌਕੇ ਤੇ ਆ ਕੇ ਜਵਾਬ ਦੇਉਂਦੇ ਨੇ ਜੀਪੀ ਨਾਲ ਜੇਕਰ ਗੱਠਜੋੜ ਹੁੰਦਾ ਕਿ ਕਿਹੜੀਆਂ ਗੱਲਾਂ ਉਹਨਾਂ ਮੂਰੇ ਰੱਖੋਗੇ ਤੁਸੀਂ ਦੇਖੋ ਤਾਂ ਲੀਡਰਸ਼ਿਪ ਕਰੂਗੀ ਮੈਂ ਤਾਂ ਕੋਈ ਐਸੀ ਨਹੀਂ ਪਰ ਪੰਜਾਬ ਦੇ ਈਸ਼ੂ ਸਾਰੇ ਹੀ ਰੱਖੂਗਾ ਇਕੱਲੇ ਦਲ ਕਿਸਾਨੀ ਦੇ ਨੇ ਸਿੱਖਾਂ ਦੇ ਨੇ ਸਾਡੇ ਬੰਦੀ ਸਿੰਘਾਂ ਦਾ ਹੈ ਸਾਡੇ ਚਾਹੇ ਅੰਮ੍ਰਿਤਪਾਲ ਈਸ਼ੂ ਹੈ ਚਾਹੇ ਹੋਰ ਵੀ ਕਈ ਨੇ ਈਸ਼ੂ ਸਾਰਿਆਂ ਨੂੰ ਹੀ ਜਿਹੜਾ ਹੈ ਅਸੀਂ ਰੱਖਦੇ ਆਂ ਤੇ ਅਸੀਂ ਕਹਾਂਗੇ ਹੱਲ ਕਰਾਉਣ ਲਈ ਸਮਝੌਤਾ ਹੋਵੇ ਨਾ ਹੋਵੇ ਤਾਂ ਬਾਅਦ ਦੀਆਂ ਗੱਲਾਂ ਨੇ ਈਡੀ ਮੂਰੇ ਪੇਸ਼ ਨਹੀਂ ਹੋਵੇ ਕਿ ਜੀ ਆ ਕੋਰਟ ਚ ਜਾ ਰਹੇ ਹਾਂ ਉਹਨਾਂ ਦਾ ਅੰਦਰ ਦਾ ਜਿਹੜਾ ਚੋਰ ਹੈ ਨਾ ਉਹ ਉਹ ਸਾਹਮਣੇ ਆ ਰਿਹਾ ਨਹੀਂ ਜੇ ਈਡੀ ਨੇ ਤੁਹਾਨੂੰ ਫੜਨਾ ਹੁੰਦਾ ਤਾਂ ਤੁਹਾਨੂੰ ਪਹਿਲਾਂ ਹੀ ਫੜ ਲੈਂਦੀ ਤੁਸੀਂ ਜਵਾਬ ਕਿਉਂ ਨਹੀਂ ਦੇ ਰਹੇ ਈਡੀ ਨੂੰ ਤੇ ਡਰ ਕੇ ਰਹੋ ਜੇ ਉਹਨਾਂ ਦੇ ਕੋਈ ਸਵਾਲ ਨੇ ਉਹਦਾ ਜਵਾਬ ਦਿਓ ਜਾ ਕੇ ਜੇ ਪੇਸ਼ ਜੇ ਸੱਚੇ ਹੁੰਦੇ ਤਾਂ ਉਥੇ ਪੇਸ਼ ਹੋ ਕੇ ਗੱਲ ਕਰਦੇ ਵੀ ਆਹ ਦੱਸੋ ਵੀ ਆਹ ਮੁੱਦੇ ਨੇ ਇਹ ਤੁਹਾਡੇ ਸਵਾਲ ਨੇ ਤਾਂ ਮੈਂ ਜਵਾਬ ਦੇਵਾਂਗਾ ਤੇ ਤੁਸੀਂ ਸਾਹਿਬ ਦੂ ਦਸ਼ਕਾ ਤੋਂ ਲਗਾ ਲਓ ਤੁਸੀਂ 96 ਤੋਂ ਬਾਅਦ ਕਦੇ ਵੀ ਰੂਲਿੰਗ ਪਾਰਟੀ ਦਾ ਸੰਗ ਦੇ ਵਿੱਚ ਐਮਪੀ ਨਹੀਂ ਜਿੱਤਿਆ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਹੁੰਦੀ ਹੈ ਪਰ ਉਹਦਾ ਐਮਪੀ ਨਹੀਂ ਜਿੱਤਦਾ ਹੈਗਾ ਦੇਖੋ ਇਸ ਵਾਰ ਵੀ ਮੈਨੂੰ ਉਹੀ ਲੱਗਦਾ ਵੀ ਉਹੀ ਹੋਣਾਗਾ ਆਮ ਆਦਮੀ ਪਾਰਟੀ ਜੋ ਮੈਨੂੰ ਮਹਿਸੂਸ ਹੋ ਰਿਹਾ ਕਿਉਂਕਿ ਮੈਨੂੰ ਵੀ ਤਕਰੀਬਨ ਈ ਸਾਲ ਤੋਂ ਤੇਰਾ ਸਮਾਂ ਹੋ ਗਿਆ ਸਿਆਸਤ ਦੇ ਵਿੱਚ ਮੈਨੂੰ ਇਹ ਲੱਗ ਰਿਹਾ ਹੈਗਾ ਵੀ ਪਹਿਲੇ ਦੋਸਤਾਨਾ ਆਮ ਆਦਮੀ ਪਾਰਟੀ ਪਹਿਲੇ ਦੋਸਤਾਨਾ ਨਹੀਂ ਪ੍ਰਾਪਤ ਕਰ ਸਕਦੀ ਪਹਿਲੇ ਦੂਜੇ ਤੇ ਕੋਈ ਹੋਰ ਪਾਰਟੀਆਂ ਹੋਣੀਆਂ ਇਹ ਨਹੀਂ ਆਉਂਦੇ